ਜੀ, ਕੀ ਨਾਮ ਆਪਣਾ ਜੀ?
ਆਪਣਾ ਨਾਮ ਜੀ ਸਾਈਂ ਸ਼ਿੰਦਰ ਸ਼ਾਹ ਜੀ।
ਇਹ ਕਿਹੜੀ ਦਰਗਾਹ ਤੋਂ ਆਪਾਂ ਅੱਜ ਸੇਵਾ ਇਕੱਠੀ ਕਰ ਰਹੇ ਹਾਂ ਤੇ ਕਿੰਨਵਾਂ ਮੇਲਾ ਚੱਲ ਰਿਹਾ?
ਇਹ ਜੀ ਪਿੰਡ ਨਾੜੇ ਮੱਲਾਂ, ਮੱਲਾਂ ਵਾਲਾ ਖਾਸ, ਹਜ਼ਰਤ ਸਯਦ ਪੀਰ ਬਾਬਾ ਸੋਹਣੇ ਸ਼ਾਹ ਜੀ ਦਾ ਇੱਕ ਸੌ ਪੱਚੀਵਾਂ ਸਾਲਾਨਾ ਉਰਸ ਮੁਬਾਰਕ ਚੌਵੀ, ਪੱਚੀ, ਛੱਬੀ ਜੂਨ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮਹਿਫਲ ਕਵਾਲ ਤੇ ਸਿੰਗਰ ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰ ਫਿਰੋਜ਼ ਖਾਨ ਜੀ। ਸ਼ਾਮ ਨੂੰ ਛੱਬੀ ਜੂਨ ਵਾਲੇ ਦਿਨ ਕਬੱਡੀ ਦੇ ਮੈਚ ਹੋਣਗੇ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾਣਗੀਆਂ, ਲੰਗਰ ਪਾਣੀ ਅਟੁੱਟ ਵਰਤੇਗਾ। ਬਾਬਾ ਸੋਹਣੇ ਸ਼ਾਹ ਜੀ ਨਗਰ ਖੇੜੇ ਤੇ ਸੁੱਖ ਸ਼ਾਂਤੀ ਰੱਖਣ, ਇਸੇ ਤਰ੍ਹਾਂ ਹੀ ਵਲੀਆਂ ਪੀਰਾਂ ਫਕੀਰਾਂ ਦੇ ਮੇਲੇ ਲੱਗਦੇ ਰਹਿਣ। ਸਾਰੇ ਨਗਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਮੇਲੇ ਤੇ ਵੱਧ ਚੜ੍ਹ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਇਸੇ ਤਰ੍ਹਾਂ ਹੀ ਸ਼ਹਿਨਸ਼ਾਹ ਪੀਰਾਂ ਦੇ ਪੀਰ ਬਾਬਾ ਸੋਹਣੇ ਸ਼ਾਹ ਨਾੜੇ ਮੱਲਾਂ ਦੇ ਉੱਪਰ ਆਪਣੀ ਕਿਰਪਾ ਬਣਾਈ ਰੱਖਣ। ਸਾਰਿਆਂ
ਇਹ ਟਰੱਕ ਯੂਨੀਅਨ ਦੇ ਵਿੱਚ ਕਰਾਇਆ ਜਾਊਗਾ ਪ੍ਰੋਗਰਾਮ?
ਹਾਂਜੀ, ਇਹ ਟਰੱਕ ਯੂਨੀਅਨ ਮੱਖੂ ਰੋਡ, ਜਿੱਥੇ ਕਲਾਕਾਰ ਲੱਗੇਗਾ, ਲੰਗਰ ਪਾਣੀ ਬਾਬਾ ਜੀ ਦੇ ਦਰਬਾਰ ਤੇ ਚੱਲੇਗਾ।
ਤੇ ਕਵਾਲ ਕਿੱਥੇ ਚੱਲਣਗੇ ਜੀ?
ਕਵਾਲ ਵੀ ਦਰਬਾਰ ਦੇ ਵਿੱਚ ਲਾਏ ਜਾਣਗੇ।
ਕਿੰਨੀ ਕੁ ਮੈਂਬਰੀ ਕਮੇਟੀ ਬਣੀ ਹੋਈ ਹੈ?
ਇਹ ਜੀ ਦਰਬਾਰ ਪੀਰ ਬਾਬਾ ਸੋਹਣੇ ਸ਼ਾਹ ਜੀ ਪ੍ਰਬੰਧਕ ਕਮੇਟੀ, ਪੰਜਾਹ ਮੈਂਬਰ ਨੇ। ਹਰ ਜਾਤ, ਹਰ ਧਰਮ, ਹਰ ਵਰਗ ਦੇ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਾ ਹੀ ਸ਼ਹਿਰ ਬਾਬਾ ਜੀ ਦੇ ਮੇਲੇ ਤੇ ਬਹੁਤ ਸਹਿਯੋਗ ਦਿੰਦਾ ਹੈ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਸਾਡੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ, ਪ੍ਰਧਾਨ, ਕੈਸ਼ੀਅਰ, ਖਜ਼ਾਨਚੀ, ਜਿੰਨੇ ਵੀ ਮੈਂਬਰ ਨੇ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਸਭ ਤੋਂ ਵੱਡਾ ਸਾਥ ਨਗਰ ਨਿਵਾਸੀਆਂ ਦਾ, ਜਿਹੜੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਉਗਰਾਹੀਆਂ ਭੇਜਦੇ ਨੇ ਤੇ ਲੰਗਰਾਂ 'ਚ ਹਿੱਸਾ ਪਾਉਂਦੇ ਨੇ।